ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਹਿਸਟਰੀ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ 20 MCQs, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਤੋਂ ਤੁਹਾਡੇ Competitive Exams ਲਈ ਇੰਪੋਰਟੈਂਟ ਹੈ। ਕਰਦੇ ਹਾਂ ਸਟਾਰਟ ਵੀਡੀਓ। ਫਸਟ ਕੁਐਸਚਨ ਹੈ, ਚੰਦਰ ਸ਼ੇਖਰ ਆਜ਼ਾਦ ਦਾ ਜਨਮ ਕਿੱਥੇ ਹੋਇਆ ਸੀ? ਚੰਦਰ ਸ਼ੇਖਰ ਆਜ਼ਾਦ, ਇਹਨਾਂ ਦਾ ਜਨਮ ਹੋਇਆ ਸੀ ਆਪਸ਼ਨ ਨੰਬਰ ਏ, ਉਨਾਵ ਦੇ ਵਿੱਚ। ਕਦੋਂ ਹੋਇਆ ਸੀ? 23 ਜੁਲਾਈ, 23 ਜੁਲਾਈ 1906 ਵਿੱਚ। ਨੈਕਸਟ ਹੈ, ਤੱਤਵਬੋਧਨੀ ਸਭਾ ਦੇ ਸੰਸਥਾਪਕ ਕੌਣ ਸਨ? ਤੱਤਵਬੋਧਨੀ ਸਭਾ, ਇਸ ਦੇ ਸੰਸਥਾਪਕ ਕੌਣ ਸਨ? Devinder Nath Tagore. Option number B is the right answer ਹੈ। ਦੇਵੇਂਦਰ ਨਾਥ ਟੈਗੋਰ ਨੇ ਤੱਤਵਬੋਧਨੀ ਸਭਾ ਦੀ ਸਥਾਪਨਾ 1800, ਸੌਰੀ, 1839 ਦੇ ਵਿੱਚ ਕੀਤੀ ਸੀ ਕਲਕੱਤਾ ਦੇ ਵਿਖੇ। ਇਸ ਤੋਂ ਇਲਾਵਾ ਰਾਜਾ ਰਾਮ ਜੋ ਸੌਰੀ ਰਾਜਾ ਰਾਮ ਮੋਹਨ ਰਾਏ ਨੇ, ਇਹਨਾਂ ਨੇ ਬ੍ਰਹਮ ਸਮਾਜ ਦੀ ਸਥਾਪਨਾ 1828 ਈਸਵੀ ਵਿੱਚ ਕਲਕੱਤਾ ਦੇ ਵਿੱਚ ਹੀ ਕੀਤੀ ਸੀ। ਤੇ ਕੇਸ਼ਵ ਚੰਦਰ ਸੇਨ ਨੇ ਆਦਿ ਬ੍ਰਹਮ ਸਮਾਜ ਦੀ ਸਥਾਪਨਾ 1864 ਈਸਵੀ ਦੇ ਵਿੱਚ ਕਲਕੱਤਾ ਵਿੱਚ ਕੀਤੀ ਸੀ। ਤੇ ਇਸ ਤੋਂ ਇਲਾਵਾ ਕੇਸ਼ਵ ਚੰਦਰ ਸੇਨ ਨੇ, ਇਹ ਤਾਂ ਮੈਂ ਤੁਹਾਨੂੰ ਦੱਸੀ ਦਿੱਤਾ ਵੀ ਆਦਿ ਬ੍ਰਹਮ ਸਮਾਜ ਦੀ ਸਥਾਪਨਾ ਕੀਤੀ ਸੀ। ਆਤਮਾ ਰਾਮ ਪਾਂਡੂਰੰਗ ਤੇ ਰਾਨਾਡੇ ਨੇ ਪ੍ਰਾਰਥਨਾ ਸਮਾਜ ਦੀ ਸਥਾਪਨਾ 1867 ਈਸਵੀ ਦੇ ਵਿੱਚ ਬੰਬਈ ਦੇ ਵਿੱਚ ਕੀਤੀ ਸੀ। ਨੈਕਸਟ ਹੈ, ਬੰਗਾਲ ਵਿਭਾਜਨ ਦੇ ਬਾਅਦ ਬੰਗਾਲ ਦਾ ਕਿਹੜੇ ਦੋ ਨਵੇਂ ਪ੍ਰਾਂਤਾਂ ਦੇ ਰੂਪ ਵਿੱਚ ਗਠਨ ਕੀਤਾ ਗਿਆ? ਜੋ ਬੰਗਾਲ ਵੰਡ ਹੈ, ਕਦੋਂ ਹੋਈ ਸੀ? 1905 ਈਸਵੀ ਦੇ ਵਿੱਚ ਹੋਈ ਸੀ। 16 ਅਗਸਤ 1905 ਈਸਵੀ ਨੂੰ ਬੰਗਾਲ ਦੀ ਵੰਡ ਕੀਤੀ ਸੀ। ਕਿਸਨੇ ਕੀਤੀ ਸੀ? ਲਾਰਡ ਕਰਜ਼ਨ ਨੇ। ਫਿਰ ਕਿਉਂ ਕੀਤੀ ਸੀ? ਬੰਗਾਲ ਦੇ ਵਿੱਚ ਰਾਸ਼ਟਰੀ ਏਕਤਾ ਨੂੰ ਨਸ਼ਟ ਕਰਨ ਦੇ ਉਦੇਸ਼ ਦੇ ਨਾਲ ਬੰਗਾਲ ਦੀ ਵੰਡ ਕੀਤੀ ਗਈ ਸੀ। ਤੇ ਬੰਗਾਲ ਦਾ ਵਿਭਾਜਨ ਵੀ ਬੰਗਾਲ ਦੇ ਜਿਹੜੇ ਕਿਹੜੇ ਦੋ ਨਵੇਂ ਪ੍ਰਾਂਤਾਂ ਦੇ ਰੂਪ ਵਿੱਚ ਗਠਨ ਕੀਤਾ ਗਿਆ ਸੀ ਬੰਗਾਲ ਦਾ? ਪੂਰਬੀ ਬੰਗਾਲ ਤੇ ਬੰਗਾਲ ਦੇ ਰੂਪ ਵਿੱਚ। Option number A is the right answer ਹੈ। ਨੈਕਸਟ ਹੈ, ਭਾਰਤੀ ਪੁਨਰਜਾਗਰਣ ਦਾ ਜਨਕ ਕਿਸ ਨੂੰ ਮੰਨਿਆ ਜਾਂਦਾ ਹੈ? ਭਾਰਤੀ ਪੁਨਰਜਾਗਰਣ ਦਾ ਜਨਕ ਇਹ ਮੰਨਿਆ ਜਾਂਦਾ ਹੈ ਆਪਸ਼ਨ ਨੰਬਰ ਏ, ਰਾਜਾ ਰਾਮ ਮੋਹਨ ਰਾਏ ਜੀ ਨੂੰ। ਰਾਜਾ ਰਾਮ ਮੋਹਨ ਰਾਏ, ਇਹਨਾਂ ਨੂੰ ਭਾਰਤੀ ਪੁਨਰਜਾਗਰਣ ਦਾ ਜਨਕ ਤੇ ਆਧੁਨਿਕ ਭਾਰਤ ਦਾ ਜਨਕ ਮੰਨਿਆ ਜਾਂਦਾ ਹੈ। ਰਾਜਾ ਰਾਮ ਮੋਹਨ ਰਾਏ ਪਹਿਲੇ ਭਾਰਤੀ ਸਨ ਜਿਨ੍ਹਾਂ ਨੇ ਭਾਰਤੀ ਸਮਾਜ ਦੇ ਵਿੱਚ ਜੋ ਬੁਰਾਈਆਂ ਸਨ, ਉਹਨਾਂ ਦੇ ਵਿਰੁੱਧ ਅੰਦੋਲਨ ਚਲਾਇਆ ਸੀ।
ਤੇ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਕੀਤਾ ਸੀ। ਰਾਜਾ ਰਾਮ ਮੋਹਨ ਰਾਏ ਨੇ ਬ੍ਰਹਮ ਸਮਾਜ ਦੀ ਸਥਾਪਨਾ ਕਦੋਂ ਕੀਤੀ ਸੀ? 20 ਅਗਸਤ 1828 ਈਸਵੀ ਦੇ ਵਿੱਚ। ਤੇ ਰਾਜਾ ਰਾਮ ਮੋਹਨ ਰਾਏ ਦੇ ਪ੍ਰਯਾਸਾਂ ਦੇ ਨਾਲ ਹੀ ਲਾਰਡ ਵਿਲੀਅਮ ਬੈਂਟਿੰਕ ਨੇ 1829 ਈਸਵੀ ਦੇ ਵਿੱਚ ਅਧਿਨਿਯਮ 17 ਪਾਰਿਤ ਕਰਕੇ ਸਤੀ ਪ੍ਰਥਾ ਦੇ ਉੱਤੇ ਰੋਕ ਲਗਾਈ ਸੀ। ਨੈਕਸਟ ਹੈ, ਅਸਹਿਯੋਗ ਅੰਦੋਲਨ ਦਾ ਕਾਰਜਕ੍ਰਮ ਕਿਸ ਅਧਿਵੇਸ਼ਨ ਵਿੱਚ ਸਵੀਕਾਰ ਕੀਤਾ ਗਿਆ? ਅਸਹਿਯੋਗ ਅੰਦੋਲਨ ਹੈ ਜੋ, ਇਸ ਦਾ ਕਾਰਜਕ੍ਰਮ ਹੈ ਜੋ 1 ਅਗਸਤ 1920 ਈਸਵੀ ਨੂੰ ਔਪਚਾਰਿਕ ਰੂਪ ਤੋਂ ਸ਼ੁਰੂ ਹੋਇਆ ਸੀ ਤੇ ਬਾਅਦ ਦੇ ਵਿੱਚ 4 ਸਤੰਬਰ 1920 ਈਸਵੀ ਦੇ ਵਿੱਚ ਕਲਕੱਤਾ ਅਧਿਵੇਸ਼ਨ ਦੇ ਵਿੱਚ ਇਸ ਨੂੰ ਪਾਰਿਤ ਕੀਤਾ ਗਿਆ ਸੀ। Option number A is the right answer ਹੈ, ਕਲਕੱਤਾ ਅਧਿਵੇਸ਼ਨ ਦੇ ਵਿੱਚ। ਨੈਕਸਟ ਹੈ, ਅਖਿਲ ਭਾਰਤੀ ਹਿੰਦੂ ਮਹਾਸਭਾ ਦੇ ਪਹਿਲੇ ਮੁਖੀ ਕੌਣ ਸਨ? ਅਖਿਲ ਭਾਰਤੀ ਹਿੰਦੂ ਮਹਾਸਭਾ ਦੇ ਪਹਿਲੇ ਮੁਖੀ ਸਨ ਕਾਸਿਮ ਬਾਜ਼ਾਰ ਦੇ ਮਹਾਰਾਜ। Option number A is the right answer ਹੈ। ਅਖਿਲ ਭਾਰਤੀ ਹਿੰਦੂ ਮਹਾਸਭਾ ਹੈ ਜੋ, ਇਸ ਦੀ ਸਥਾਪਨਾ 1915 ਈਸਵੀ ਦੇ ਵਿੱਚ ਵਿਨਾਇਕ ਦਾਮੋਦਰ ਸਾਵਰਕਰ 1915 ਈਸਵੀ ਦੇ ਵਿੱਚ ਕੀਤੀ ਗਈ ਸੀ ਤੇ ਇਸ ਦੇ ਪ੍ਰਧਾਨ, ਮਤਲਬ ਕਿ ਇਸ ਦੇ ਪਹਿਲੇ ਮੁਖੀ ਸਨ ਵਿਨਾਇਕ ਦਾਮੋਦਰ ਸਾਵਰਕਰ, ਜੋ ਕਿ ਕਾਸਿਮ ਬਾਜ਼ਾਰ ਦੇ ਮਹਾਰਾਜ ਸਨ। ਨੈਕਸਟ ਹੈ, ਕਾਨਪੁਰ ਵਿੱਚ 1857 ਦੇ ਵਿਦਰੋਹ ਦਾ ਨੇਤਰਤਵ ਕਿਸਨੇ ਕੀਤਾ? ਜੋ 1857 ਦਾ ਵਿਦਰੋਹ ਹੈ, ਇਸ ਦਾ ਨੇਤਰਤਵ ਕਾਨਪੁਰ ਦੇ ਵਿੱਚ ਕਿਸਨੇ ਕੀਤਾ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਨਾਨਾ ਸਾਹਿਬ ਨੇ। ਦੇਖੋ ਕਾਨਪੁਰ, ਹੁਣ ਜੇ ਆਪਾਂ ਕਹਿ ਦਈਏ ਵੀ ਕਾਨ, ਹਨਾ, ਕਾਨ ਦੇ ਉੱਤੇ ਥੱਪੜ ਕੌਣ ਮਾਰ ਸਕਦਾ? ਵੀ ਨਾਨਾ ਮਾਰ ਸਕਦੇ ਨੇ, ਮਾਰ ਸਕਦੇ ਨੇ ਨਾ। ਤਾਂ ਕਾਨਪੁਰ ਦੇ ਵਿੱਚ ਨਾਨਾ ਤੇ ਤਾਂਤਿਆ ਟੋਪੇ, ਇਹਨਾਂ ਦੋਨਾਂ ਨੇ ਕੀਤਾ ਸੀ। ਇਹਦੇ ਵਿਦਰੋਹ ਕਦੋਂ ਹੋਇਆ ਸੀਗਾ? ਕਾਨਪੁਰ ਦੇ ਵਿੱਚ ਵਿਦਰੋਹ ਹੋਇਆ ਸੀ 5 ਜੂਨ 1857 ਈਸਵੀ ਨੂੰ। ਤੇ ਇੱਥੋਂ ਦੇ ਸੈਨਿਕ, ਖਾਤਮਾ ਕਰਨ ਵਾਲੇ ਸੈਨਿਕ ਅਧਿਕਾਰੀ ਕੌਣ ਸੀ? ਹੈਵਲੌਕ। ਇਹਨੂੰ ਯਾਦ ਕਿਵੇਂ ਕਰਾਂਗੇ? ਨਾਨਾ ਨੇ ਟੋਪਾ ਲੈ ਲਿਆ ਕਿੱਥੇ? ਕਾਨ ਦੇ ਉੱਤੇ। ਯਾਨੀ ਕਿ ਨਾਨਾ ਸਾਹਿਬ ਤੇ ਤਾਂਤਿਆ ਟੋਪੇ, ਇਹ ਦੋਨੇ ਵਿਦਰੋਹ ਦੇ ਨੇਤਾ ਸਨ। ਨੈਕਸਟ ਹੈ, ਰਾਣੀ ਲਕਸ਼ਮੀ ਬਾਈ ਅਤੇ ਤਾਂਤਿਆ ਟੋਪੇ ਨੂੰ ਹਰਾਉਣ ਵਾਲੇ ਅੰਗਰੇਜ਼ ਅਧਿਕਾਰੀ ਦਾ ਕੀ ਨਾਂ ਸੀ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਨਿਕਲਸਨ। ਨਿਕਲਸਨ, ਠੀਕ ਹੈ। ਰਾਣੀ ਲਕਸ਼ਮੀ ਬਾਈ, ਹੈ ਨਾ, ਜੋ ਰਾਣੀ ਲਕਸ਼ਮੀ ਬਾਈ ਨੇ, ਇਹਨਾਂ ਨੇ ਝਾਂਸੀ ਤੋਂ ਵਿਦਰੋਹ ਦਾ ਨੇਤਰਤਵ ਕੀਤਾ ਸੀ। 4 ਜੂਨ 1857 ਈਸਵੀ ਨੂੰ ਵਿਦਰੋਹ ਹੋਇਆ ਸੀ ਤੇ ਇਸ ਸਮੇਂ ਜਨਰਲ ਕੌਣ ਸੀ? ਹਿਊਜ਼ ਰੋਸ ਸੀ। ਨੈਕਸਟ ਹੈ, ਅਵਧ ਦੇ ਜ਼ਿਮੀਂਦਾਰ ਬ੍ਰਿਟਿਸ਼ ਸ਼ਾਸਨ ਦੇ ਵਿਰੋਧੀ ਕਿਉਂ ਬਣ ਗਏ ਸਨ? ਜਿਹੜੇ ਅਵਧ ਦੇ ਜ਼ਿਮੀਂਦਾਰ ਨੇ, ਬ੍ਰਿਟਿਸ਼ ਸ਼ਾਸਨ ਦੇ ਵਿਰੋਧੀ ਕਿਉਂ ਬਣ ਗਏ ਸੀ? Option number C is the right answer ਹੈ। ਸਰਕਾਰ ਦੁਆਰਾ ਅਵਧ ਨੂੰ ਰਾਇਤਵਾੜੀ ਵਿਵਸਥਾ, ਸੌਰੀ, ਸਰਕਾਰ ਦੁਆਰਾ ਉਹਨਾਂ ਦੇ ਰਾਜਿਆਂ ਦਾ ਅਧਿਗ੍ਰਹਿਣ ਕਰ ਲਿਆ ਗਿਆ ਸੀ ਕਿਉਂਕਿ ਇਸ ਕਰਕੇ। ਹੁਣ ਦੇਖੋ, ਫਰਵਰੀ 1856 ਈਸਵੀ ਨੂੰ ਲਾਰਡ ਡਲਹੌਜੀ ਨੇ ਅਵਧ ਨੂੰ ਕੁਸ਼ਾਸਨ ਦਾ ਦੋਸ਼ ਲਗਾ ਕੇ ਬ੍ਰਿਟਿਸ਼ ਸਾਮਰਾਜ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ ਤੇ ਉਸ ਸਮੇਂ ਅਯੋਗ ਸ਼ਾਸਕ ਸਨ ਨਵਾਬ ਵਾਜਿਦ ਅਲੀ ਸ਼ਾਹ, ਜਿਸ ਦੇ ਕਰਕੇ 1857 ਈਸਵੀ ਦੇ ਵਿਦਰੋਹ ਦੇ ਵਿੱਚ ਅਵਧ ਦੀਆਂ ਸਾਰੀਆਂ ਸ਼੍ਰੇਣੀਆਂ ਨੇ ਸਭ ਤੋਂ ਵੱਧ ਆਪਣਾ ਯੋਗਦਾਨ ਦਿੱਤਾ ਸੀ। ਠੀਕ ਆ, ਤੇ ਅਵਧ ਵਿਲਯ ਨੂੰ ਇੱਕ ਵੱਡਾ ਡਾਕਾ ਵੀ ਕਿਹਾ ਗਿਆ ਹੈ ਤੇ ਸਭ ਤੋਂ ਅਨਿਆਂਪੂਰਨ ਦੱਸਿਆ ਗਿਆ ਸੀ। ਇਸ ਕਰਕੇ ਕਿਉਂਕਿ ਸਰਕਾਰ ਨੇ ਅਧਿਗ੍ਰਹਿਣ ਕੀਤਾ ਸੀ, ਇਸ ਕਰਕੇ ਅਵਧ ਦੇ ਜ਼ਿਮੀਂਦਾਰ ਹੈ ਜੋ ਬ੍ਰਿਟਿਸ਼ ਸ਼ਾਸਨ ਦੇ ਵਿਰੋਧੀ ਬਣ ਗਏ ਸੀ। ਵੈਸੇ ਤਾਂ ਹਰ ਇੱਕ ਸ਼੍ਰੇਣੀ ਹੀ ਬਣ ਗਈ ਸੀ। Option number C is the right answer ਹੈ। ਨੈਕਸਟ ਹੈ, 1857 ਦੇ ਵਿਦਰੋਹ ਸਮੇਂ ਆਧੁਨਿਕ ਉੱਤਰ ਪ੍ਰਦੇਸ਼ ਦਾ ਕੀ ਨਾਂ ਸੀ? ਜਿਹੜਾ ਆਧੁਨਿਕ ਉੱਤਰ ਪ੍ਰਦੇਸ਼ ਹੈ, ਇਸ ਦਾ ਨਾਂ ਕੀ ਸੀ? ਸੰਯੁਕਤ ਪ੍ਰਾਂਤ। Option number C is the right answer ਹੈ। ਨੈਕਸਟ ਹੈ, ਨਾਨਾ ਸਾਹਿਬ ਦੀ ਬ੍ਰਿਟਿਸ਼ ਸਰਕਾਰ ਨਾਲ ਦੁਸ਼ਮਣੀ ਕਿਉਂ ਸੀ? ਜੋ ਨਾਨਾ ਸਾਹਿਬ ਨੇ, ਇਹਨਾਂ ਦੀ ਬ੍ਰਿਟਿਸ਼ ਸਰਕਾਰ ਦੇ ਨਾਲ ਦੁਸ਼ਮਣੀ ਕਿਉਂ ਸੀ? ਕਿਉਂਕਿ ਸਰਕਾਰ ਨੇ ਉਹਨਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਸੀ। Option number D is the right answer ਹੈ। ਨੈਕਸਟ ਹੈ, ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਨੂੰ ਹਿੰਦੁਸਤਾਨ ਦਾ ਸਮਰਾਟ ਘੋਸ਼ਿਤ ਕਰਨ ਦਾ ਰਾਜਨੀਤਿਕ ਮਹੱਤਵ ਕੀ ਸੀ? ਕਿਉਂ ਹਿੰਦੁਸਤਾਨ ਦਾ ਸਮਰਾਟ ਘੋਸ਼ਿਤ ਕੀਤਾ ਗਿਆ ਸੀ? ਕਿਉਂਕਿ ਸਮਰਾਟ ਹੈ ਜੋ ਵਿਦਰੋਹੀਆਂ ਦੀ ਏਕਤਾ ਦਾ ਕੇਂਦਰ ਬਿੰਦੂ ਸੀ। ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ, ਹਨਾ, ਇਹ ਕੀ ਸੀਗੇ? ਮਤਲਬ ਕਿ ਜਿਹੜੇ ਵਿਦਰੋਹੀ ਸੀ, ਉਹਨਾਂ ਦੀ ਏਕਤਾ ਦਾ ਕੇਂਦਰ ਬਿੰਦੂ ਸਨ ਬਹਾਦਰ ਸ਼ਾਹ ਜ਼ਫਰ। ਜਿਹੜੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਨੇ, ਮੁਗਲ ਵੰਸ਼ ਅਤੇ ਭਾਰਤ ਦੇ ਆਖਰੀ ਸ਼ਾਸਕ ਸਨ ਤੇ ਇਹਨਾਂ ਨੂੰ ਮਤਲਬ ਕਿ ਕਿਉਂਕਿ ਇਹਨਾਂ ਨੇ ਵਿਦਰੋਹ ਕੀਤਾ ਸੀ 1858 ਈਸਵੀ ਦੇ ਵਿੱਚ, ਵਿਦਰੋਹ ਕਰਨ ਦੇ ਅਪਰਾਧ ਦੇ ਵਿੱਚ ਉਮਰ ਕੈਦ ਦੀ ਸਜ਼ਾ ਦੇ ਕੇ ਰੰਗੂਨ ਭੇਜ ਦਿੱਤਾ ਗਿਆ ਸੀ, ਜਿੱਥੇ 1863 ਈਸਵੀ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਸੀ। ਨੈਕਸਟ ਹੈ, ਕਲਕੱਤਾ ਮਦਰਸਾ ਦੀ ਸਥਾਪਨਾ ਕਿਸ ਨੇ ਕੀਤੀ? ਜੋ ਕਲਕੱਤਾ ਮਦਰਸਾ ਹੈ, ਇਸ ਦੀ ਸਥਾਪਨਾ ਕਿਸ ਨੇ ਕੀਤੀ ਸੀ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਵਾਰਨ ਹੇਸਟਿੰਗ ਨੇ। ਕਲਕੱਤਾ ਮਦਰਸਾ ਦੀ ਸਥਾਪਨਾ ਕਿਸ ਨੇ ਕੀਤੀ ਸੀ? ਵਾਰਨ ਹੇਸਟਿੰਗ ਨੇ ਕੀਤੀ ਸੀ। Option number A is the right answer ਹੈ। ਜੋ ਵਾਰਨ ਹੇਸਟਿੰਗ ਹੈ, ਇਹਨਾਂ ਨੇ 1781 ਈਸਵੀ ਦੇ ਵਿੱਚ ਕਲਕੱਤਾ ਮਦਰਸਾ ਦੀ ਸਥਾਪਨਾ ਕੀਤੀ ਸੀ, ਜਿਸ ਦੇ ਵਿੱਚ ਕਿ ਫਾਰਸੀ ਤੇ ਅਰਬੀ ਦਾ ਅਧਿਐਨ ਕੀਤਾ ਜਾਂਦਾ ਸੀ। ਨੈਕਸਟ ਹੈ, ਲਾਰਡ ਡਲਹੌਜੀ ਭਾਰਤ ਦਾ ਗਵਰਨਰ ਜਨਰਲ ਕਦੋਂ ਬਣਿਆ? ਜੋ ਲਾਰਡ ਡਲਹੌਜੀ ਹੈ, ਇਹ ਭਾਰਤ ਦਾ ਗਵਰਨਰ ਜਨਰਲ ਕਦੋਂ ਬਣਿਆ ਸੀ? 1848 ਈਸਵੀ ਦੇ ਵਿੱਚ। Option number A is the right answer ਹੈ। 1848 ਤੋਂ 1856 ਈਸਵੀ ਤੱਕ ਇਹ ਭਾਰਤ ਦਾ ਗਵਰਨਰ ਜਨਰਲ ਰਿਹਾ ਸੀ ਲਾਰਡ ਡਲਹੌਜੀ। ਇਸ ਦੇ ਸ਼ਾਸਨਕਾਲ ਦੇ ਵਿੱਚ ਹੜੱਪ ਦੀ ਨੀਤੀ ਦੇ ਕਾਰਨ ਝਾਂਸੀ, ਨਾਗਪੁਰ, ਸਤਾਰਾ ਇਹ ਰਾਜ ਤੇ ਭ੍ਰਿਸ਼ਟਾਚਾਰ ਦਾ ਆਰੋਪ ਲਗਾ ਕੇ ਅਵਧ ਤੇ ਬਰਾਰ ਨੂੰ ਇਸਨੇ ਅੰਗਰੇਜ਼ੀ ਰਾਜ ਦੇ ਵਿੱਚ ਮਿਲਾ ਲਿਆ ਸੀ। ਜੇ ਆਪਾਂ ਸਿੱਖਿਆ ਸੰਬੰਧੀ ਸੁਧਾਰਾਂ ਦੇ ਵਿੱਚ ਲਾਰਡ ਡਲਹੌਜੀ ਨੇ 1854 ਦੇ ਵਿੱਚ ਵੁੱਡ ਡਿਸਪੈਚ ਨੂੰ ਲਾਗੂ ਕੀਤਾ ਸੀ। ਤੇ ਇਸਨੇ ਰੇਲਵੇ ਦਾ ਜਨਕ ਵੀ ਕਿਸ ਨੂੰ ਮੰਨਿਆ ਜਾਂਦਾ ਹੈ? ਭਾਰਤ ਦੇ ਵਿੱਚ ਰੇਲਵੇ ਦਾ ਜਨਕ ਮੰਨਿਆ ਜਾਂਦਾ ਹੈ ਲਾਰਡ ਡਲਹੌਜੀ ਨੂੰ। ਨੈਕਸਟ ਹੈ, 1857 ਦੇ ਵਿਦਰੋਹ ਸਮੇਂ ਕਿਹੜੇ ਦੋ ਨੇਤਾ ਦੇਸ਼ ਛੱਡ ਕੇ ਚਲੇ ਗਏ ਸੀ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਨਾਨਾ ਸਾਹਿਬ ਤੇ ਬੇਗਮ ਹਜ਼ਰਤ ਮਹਿਲ। ਹੁਣ ਨਾਨਾ ਸਾਹਿਬ ਦਾ ਤਾਂ ਦੇਖੋ ਆਪਾਂ ਕਰ ਲਿਆ। ਨਾਨਾ ਸਾਹਿਬ ਨੇ ਕਿੱਥੋਂ ਮਤਲਬ ਕਿ ਵਿਦਰੋਹ ਦਾ ਦਿਨ ਦਾ ਨੇਤਰਤਵ ਕੀਤਾ ਸੀ? ਕਾਨਪੁਰ ਤੋਂ। ਤੇ ਜਿਹੜੇ ਬੇਗਮ ਹਜ਼ਰਤ ਮਹਿਲ ਨੇ, ਇਹਨਾਂ ਨੇ ਲਖਨਊ ਤੋਂ ਜਿਹੜਾ ਵਿਦਰੋਹ ਹੋਇਆ ਸੀ ਉਸਦਾ ਨੇਤਰਤਵ ਕੀਤਾ ਸੀ, ਜਾਂ ਵਿਦਰੋਹ ਦਾ ਨੇਤਾ ਕੌਣ ਸੀ? ਬੇਗਮ ਹਜ਼ਰਤ ਮਹਿਲ, ਲਖਨਊ ਤੋਂ ਜੋ ਵਿਦਰੋਹ ਹੋਇਆ ਸੀ। ਤੇ ਇਹਨੂੰ ਆਪਾਂ ਯਾਦ ਕਿਵੇਂ ਕਰਾਂਗੇ ਵੀ ਲਖਨਊ ਤੋਂ ਸੀ ਇਹ? ਜਦੋਂ ਕਿਸੇ ਦਾ ਮਹਿਲ ਬਣ ਜਾਂਦਾ, ਆਪਾਂ ਕਹਿੰਦੇ ਨੇ ਵਧਾਈਆਂ ਹੋਣ ਤੁਹਾਨੂੰ, ਲੱਖ ਲੱਖ ਵਧਾਈਆਂ ਹੋਣ ਵੀ ਤੁਹਾਡਾ ਮਹਿਲ ਬਣ ਗਿਆ। ਤਾਂ ਹੁਣ ਬੇਗਮ ਹਜ਼ਰਤ ਮਹਿਲ, ਜਿਹਦਾ ਮਹਿਲ ਬਣ ਗਿਆ, ਉਹਨੂੰ ਆਪਾਂ ਕੀ ਕਵਾਂਗੇ? ਵੀ ਲੱਖ ਲੱਖ ਵਧਾਈਆਂ ਹੋਣ। ਇਸ ਤਰ੍ਹਾਂ ਤੁਸੀਂ ਟ੍ਰਿਕ ਨਾਲ ਯਾਦ ਕਰ ਲਿਓ। ਨੈਕਸਟ ਹੈ, 1897 ਵਿੱਚ ਕਿਸ ਵਿਅਕਤੀ ਦੀ ਗ੍ਰਿਫਤਾਰੀ ਨਾਲ ਰਾਸ਼ਟਰੀ ਅੰਦੋਲਨ ਦੇ ਇੱਕ ਨਵੇਂ ਚਰਨ ਦੀ ਸ਼ੁਰੂਆਤ ਹੋਈ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਬਾਲ ਗੰਗਾਧਰ ਤਿਲਕ ਦੇ। ਨੈਕਸਟ ਹੈ, ਅਸਹਿਯੋਗ ਅੰਦੋਲਨ ਦੀ ਸਰਵ ਪ੍ਰਮੁੱਖ ਉਪਲਬਧੀ ਕੀ ਰਹੀ? ਅਸਹਿਯੋਗ ਅੰਦੋਲਨ ਦੀ ਸਰਵ ਪ੍ਰਮੁੱਖ ਉਪਲਬਧੀ ਹੈ ਜੋ, ਇਹ ਕੀ ਰਹੀ ਸੀ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਲੋਕਾਂ ਦੇ ਦਿਮਾਗ ਵਿੱਚੋਂ ਅੰਗਰੇਜ਼ੀ ਦਾ ਡਰ ਨਿਕਲ ਗਿਆ। ਹੁਣ ਜਿਹੜਾ ਅਸਹਿਯੋਗ ਅੰਦੋਲਨ ਆ, ਇਹ ਕਦੋਂ ਸ਼ੁਰੂ ਹੋਇਆ ਸੀ? ਤੇ ਮਤਲਬ ਕਿ ਹੁਣ ਤਾਂ ਆਪਾਂ ਨੂੰ ਪਤਾ ਹੀ ਵੀ ਮਹਾਤਮਾ ਗਾਂਧੀ ਨੇ ਜੋ ਇਹੀ ਸ਼ੁਰੂ ਕੀਤਾ ਸੀ ਅਸਹਿਯੋਗ ਅੰਦੋਲਨ, ਹੈ ਨਾ?
1820 1920 ਈਸਵੀ ਦੇ ਵਿੱਚ ਅਸਹਿਯੋਗ ਅੰਦੋਲਨ ਜੋ ਇਹ ਸ਼ੁਰੂ ਹੋਇਆ ਸੀ। ਦੇਖੋ, ਲਾਲਾ ਲਾਜਪਤ ਰਾਏ ਦੀ ਪ੍ਰਧਾਨਗੀ ਦੇ ਵਿੱਚ ਕਲਕੱਤਾ ਅਧਿਵੇਸ਼ਨ ਦੇ ਵਿੱਚ ਗਾਂਧੀ ਜੀ ਦੀ ਅਗਵਾਈ ਦੇ ਵਿੱਚ ਅਸਹਿਯੋਗ ਅੰਦੋਲਨ ਦਾ ਪ੍ਰਸਤਾਵ ਜੋ ਪਾਸ ਕੀਤਾ ਗਿਆ ਸੀ। ਇਸ ਅੰਦੋਲਨ ਦੇ ਦੌਰਾਨ ਵਿਦਿਆਰਥੀਆਂ ਦੁਆਰਾ ਸਿੱਖਿਆ ਸੰਸਥਾਨਾਂ ਦਾ ਬਾਈਕਾਟ, ਵਕੀਲਾਂ ਦੁਆਰਾ ਅਦਾਲਤਾਂ ਦਾ ਬਾਈਕਾਟ, ਗਾਂਧੀ ਜੀ ਦੁਆਰਾ ਆਪਣੀ ਕੇਸਰੀ ਹਿੰਦੂ ਉਪਾਧੀ ਵਾਪਸ ਕੀਤੀ ਗਈ ਸੀ। ਨੈਕਸਟ ਹੈ, ਭਾਰਤੀ ਕਾਂਗਰਸ ਦੀ ਪਹਿਲੀ ਮਹਿਲਾ ਪ੍ਰਧਾਨ ਮੁਖੀ ਕੌਣ ਸੀ? ਭਾਰਤੀ ਕਾਂਗਰਸ ਦੀ ਪਹਿਲੀ ਮਹਿਲਾ ਪ੍ਰਧਾਨ ਮੁਖੀ, ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਐਨੀ ਬੇਸੈਂਟ। ਐਨੀ ਬੇਸੈਂਟ ਨੇ ਜੋ 1917 ਈਸਵੀ ਦੇ ਵਿੱਚ ਭਾਰਤੀ ਰਾਸ਼ਟਰੀ ਕਾਂਗਰਸ ਦੀ ਜੋ ਕਿ ਕਲਕੱਤਾ ਦੇ ਵਿੱਚ ਅਧਿਵੇਸ਼ਨ ਹੋਇਆ ਸੀ, ਮਤਲਬ ਕਿ ਉਸ ਦੇ ਵਿੱਚ ਇਹਨਾਂ ਨੂੰ ਪਹਿਲਾਂ ਪ੍ਰਧਾਨਗੀ ਚੁਣੀ ਗਈ ਸੀ। Option number C ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, 1928 ਵਿੱਚ ਨਹਿਰੂ ਰਿਪੋਰਟ ਵਿੱਚ ਕਿਸ ਗੱਲ ਦੀ ਸਿਫਾਰਿਸ਼ ਕੀਤੀ ਗਈ? ਜਿਹੜੀ 1928 ਦੇ ਵਿੱਚ ਨਹਿਰੂ ਰਿਪੋਰਟ ਆਈ ਸੀ, ਉਸ ਦੇ ਵਿੱਚ ਕਿਸ ਗੱਲ ਦੀ ਸਿਫਾਰਿਸ਼ ਕੀਤੀ ਗਈ? ਇਸ ਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਬੀ, ਅਧਿਰਾਜ ਪ੍ਰਦੇਸ਼ਾਂ ਦੀ ਸਥਿਤੀ ਦੀ। ਜਿਹੜੀ ਨਹਿਰੂ ਰਿਪੋਰਟ ਹੈ, ਇਹ 10 ਅਗਸਤ 1928 ਨੂੰ ਪੇਸ਼ ਕੀਤੀ ਸੀ ਪੰਡਿਤ ਮੋਤੀ ਲਾਲ ਨਹਿਰੂ ਦੀ ਪ੍ਰਧਾਨਗੀ ਦੇ ਵਿੱਚ। ਨੌ ਵਿਅਕਤੀਆਂ ਦੀ ਇੱਕ ਕਮੇਟੀ ਬਣਾਈ ਗਈ ਸੀ, ਜਿਸ ਨੇ ਕਿ 10 ਅਗਸਤ 1928 ਈਸਵੀ ਨੂੰ ਆਪਣੀ ਰਿਪੋਰਟ ਪੇਸ਼ ਕੀਤੀ ਸੀ, ਜਿਸ ਨੂੰ ਕਿ ਨਹਿਰੂ ਰਿਪੋਰਟ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਦਸੰਬਰ 1928 ਈਸਵੀ ਵਿੱਚ ਕਲਕੱਤਾ ਦੇ ਵਿੱਚ ਹੋਈ ਇੰਡੀਅਨ ਨੈਸ਼ਨਲ ਕਾਂਗਰਸ ਦੇ ਸਾਲਾਨਾ ਸੰਮੇਲਨ ਦੇ ਵਿੱਚ ਇਸ ਰਿਪੋਰਟ ਦੀ ਪੁਸ਼ਟੀ ਕੀਤੀ ਗਈ ਸੀ। ਨੈਕਸਟ ਹੈ, ਕਰਾਚੀ ਅਧਿਵੇਸ਼ਨ ਵਿੱਚ ਮੁੱਖ ਰੂਪ ਤੋਂ ਕੀ ਹੋਇਆ ਸੀ? ਜੋ ਕਰਾਚੀ ਅਧਿਵੇਸ਼ਨ ਹੈ, ਇਸ ਦੇ ਵਿੱਚ ਮੌਲਿਕ ਅਧਿਕਾਰਾਂ ਦੀ ਵਿਆਖਿਆ ਕੀਤੀ ਗਈ ਸੀ। Option number A is the right answer ਹੈ। 29 ਮਾਰਚ 1931 ਵਿੱਚ ਕਰਾਚੀ ਦੇ ਵਿੱਚ ਕਾਂਗਰਸ ਦਾ ਅਧਿਵੇਸ਼ਨ ਹੋਇਆ ਸੀ, ਜਿਸ ਦੇ ਵਿੱਚ ਕਿ ਜਿਸ ਦੀ ਅਧਿਅਕਸ਼ਤਾ ਕਿਸ ਨੇ ਕੀਤੀ ਸੀ? ਸਰਦਾਰ ਵੱਲਭ ਭਾਈ ਪਟੇਲ ਨੇ ਕੀਤੀ ਸੀ। ਤੇ ਇਸ ਅਧਿਵੇਸ਼ਨ ਦੇ ਵਿੱਚ ਪੂਰਨ ਸਵਰਾਜ ਦੇ ਲਕਸ਼ ਨੂੰ ਦੁਬਾਰਾ ਤੋਂ ਦੁਹਰਾਇਆ ਗਿਆ ਸੀ ਤੇ ਮੌਲਿਕ ਅਧਿਕਾਰਾਂ ਦੀ ਵਿਆਖਿਆ ਕੀਤੀ ਗਈ ਸੀ। Option number A is the right answer ਹੈ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important 20 MCQs। Please video useful ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.